ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਖੇੜਾ ਨਜ਼ਦੀਕ ਮਾਹਿਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪੰਦਰਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਜੋ ਬਾਈ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਸਰਦਾਰ ਕਰਤਾਰ ਸਿੰਘ ਬੈਂਸ ਮੈਮੋਰੀਅਲ ਸਟੇਡੀਅਮ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਦੇ ਅੱਜ ਸੈਮੀਫਾਈਨਲ ਦੇ ਮੈਚ ਖੇਡੇ ਗਏ। ਇਸ ਟੂਰਨਾਮੈਂਟ ਦੇ ਵਿੱਚ ਅੱਜ ਜਿੱਥੇ ਵੱਖ-ਵੱਖ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ, ਇਸ ਦੇ ਨਾਲ ਨਾਲ ਕੁਝ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਹਾਜ਼ਰੀ ਭਰੀ। ਆਓ ਇਸ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਦੇ ਸੈਮੀਫਾਈਨਲ ਮੈਚਾਂ ਬਾਰੇ ਬਾਕੀ ਜਾਣਕਾਰੀ ਲਵਾਂਗੇ ਸਰਦਾਰ ਇਕਬਾਲ ਸਿੰਘ ਖੇੜਾ, ਪ੍ਰਧਾਨ ਦੁਆਬਾ ਸਪੋਰਟਸ ਕਲੱਬ ਖੇੜਾ ਵਾਲਿਆਂ ਪਾਸੋਂ। ਸੋ ਦੇਖਦੇ ਰਹੋ Sarab Dharam News ਚੈਨਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।
ਫੁੱਟਬਾਲ ਟੂਰਨਾਮੈਂਟ ਜਿਸ ਨੇ ਅੱਜ ਤਿੰਨ ਸੈਮੀਫਾਈਨਲ ਮੈਚ ਹੋ ਚੁੱਕੇ ਆ। ਪਹਿਲਾ ਪਿੰਡ ਵਰਗ ਦਾ ਸੈਮੀਫਾਈਨਲ ਹੋਇਆ ਸੀ ਰਾਲੀ ਵਰਸਸ ਭਾਮ, ਜਿਹਦੇ ਵਿੱਚ ਭਾਮ ਦੀ ਟੀਮ ਰਾਲੀ ਨੂੰ ਜਿੱਤ ਕੇ ਫਾਈਨਲ 'ਚ ਪਹੁੰਚ ਚੁੱਕੀ ਆ ਪਿੰਡ ਵਰਗ 'ਚ। ਕਲੱਬ ਵਰਗ ਦੇ ਵਿੱਚ ਨਾਮਧਾਰੀ ਇਲੈਵਨ ਤੇ ਜੇਸੀਟੀ ਫਗਵਾੜੇ ਦਾ ਸੈਮੀਫਾਈਨਲ ਮੈਚ ਹੋਇਆ ਕਲੱਬ ਵਰਗ ਦਾ, ਜਿਹਦੇ ਵਿੱਚੋਂ ਨਾਮਧਾਰੀ ਕਲੱਬ ਫਾਈਨਲ ਦੇ ਵਿੱਚ ਪਹੁੰਚ ਗਈ। ਇਸੇ ਤਰ੍ਹਾਂ ਜਿਹੜਾ ਸਾਡਾ ਤੀਸਰਾ ਸੈਮੀਫਾਈਨਲ ਮੈਚ ਹੋਇਆ ਕਲੱਬ ਵਰਗ ਦਾ, Rail Coach Factory Kapurthala versus Central Reserve Police Force C R P F Jalandhar, ਇਹ ਇਹਦੇ ਵਿੱਚ ਰੇਲ ਕੋਚ ਫੈਕਟਰੀ ਕਪੂਰਥਲਾ ਜਿਹੜੀ ਆ ਉਹ ਫਾਈਨਲ 'ਚ ਪਹੁੰਚ ਗਈ। ਕਲੱਬ ਵਰਗ ਦੀਆਂ ਟੀਮਾਂ ਜਿਹੜੀਆਂ ਦੋਈ ਕੱਲ੍ਹ ਨੂੰ ਠੀਕ ਇੱਕ ਵਜੇ ਫਾਈਨਲ ਮੈਚ ਖੇਡਣਗੀਆਂ, ਰੇਲ ਕੋਚ ਫੈਕਟਰੀ ਕਪੂਰਥਲਾ ਵਰਸਸ ਨਾਮਧਾਰੀ ਕਲੱਬ ਭੈਣੀ ਸਾਹਿਬ। ਤੇ ਪਿੰਡ ਵਰਗ ਦੇ ਵਿੱਚ ਭਾਮ ਦੀ ਟੀਮ ਫਾਈਨਲ 'ਚ ਪਹੁੰਚ ਚੁੱਕੀ ਆ ਤੇ ਹੁਣ ਦੂਸਰਾ ਸੈਮੀਫਾਈਨਲ ਹੋਣ ਜਾ ਰਿਹਾ ਭਗਤੂਪੁਰ ਵਰਸਸ ਖੇੜਾ। ਸੋ ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੂੰ ਕਿ ਮਾਣ ਆ, ਉਹ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਮੈਂਬਰ ਵੀ ਰਹੇ, ਰਾਜ ਸਭਾ ਦੇ ਮੈਂਬਰ ਵੀ ਰਹੇ ਤੇ ਰੈੱਡ ਕਰਾਸ ਦੇ ਵਾਈਸ ਚੇਅਰਮੈਨ ਵੀ, ਸਾਡੇ ਲਈ ਬਹੁਤ ਮਾਣ ਦੀ ਗੱਲ ਆ। ਔਰ ਮੈਂ ਇਹ ਵੀ ਗੱਲ ਦੱਸ ਦਵਾਂ ਕਿ ਪਹਿਲੇ ਸਾਲ ਤੋਂ, ਦੋ ਹਜ਼ਾਰ ਅੱਠ ਤੋਂ ਅਸੀਂ ਟੂਰਨਾਮੈਂਟ ਸ਼ੁਰੂ ਕੀਤਾ ਹੈ, ਨਿਰੰਤਰ ਭਾਵੇਂ ਉਹ ਬੱਚਿਆਂ ਦਾ ਟੂਰਨਾਮੈਂਟ ਹੋਵੇ ਅੰਡਰ ਚੌਦਾਂ, ਅੰਡਰ ਬਾਰਾਂ, ਹਰ ਵਾਰ ਸ਼੍ਰੀ ਅਵਿਨਾਸ਼ ਰਾਏ ਜੀ ਖੰਨਾ, ਉਹਨਾਂ ਨੇ ਸਾਡੀ ਕਦੇ ਗੱਲ ਟਾਲੀ ਨਹੀਂ, ਜਿੱਥੇ ਮਰਜ਼ੀ। ਹੁਣ ਅੱਜ ਵੀ ਸਿੱਧੇ ਹੀ ਏਅਰਪੋਰਟ ਤੋਂ ਇੱਧਰ ਨੂੰ ਸਾਡੇ ਕੋਲ ਪਹੁੰਚ ਗਏ ਆ। ਸੋ ਸਾਡੇ ਲਈ ਬਹੁਤ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੇ ਲਈ ਮਾਣ ਦੀ ਗੱਲ ਕਿ ਏਡੀ ਵੱਡੀ ਸ਼ਖਸੀਅਤ ਸਾਡੇ ਪਿਆਰ ਦੇ ਬੱਝੇ ਹੋਏ ਹਮੇਸ਼ਾ ਸਾਡੇ ਵਿਚਕਾਰ ਪਹੁੰਚਦੇ ਆ ਤੇ ਉਹਨਾਂ ਦੇ ਨਾਲ ਬੈਠੇ ਆ ਭਾਰਤ ਦਾ ਮਾਣ, ਜਿਨ੍ਹਾਂ ਨੇ ਫੁੱਟਬਾਲ ਦੀ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਕਹਿਣਾ ਸੌਖਾ ਆ, ਏਸ਼ੀਆ ਇਲੈਵਨ ਦੇ ਕਪਤਾਨ ਰਹਿਣਾ ਬਹੁਤ ਵੱਡੀ ਗੱਲ ਆ। ਅਰਜਨ ਅਵਾਰਡ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਅਵਾਰਡ ਪ੍ਰਾਪਤ ਇੱਕੋ ਇੱਕ ਸ਼ਖਸੀਅਤ ਜਿਹੜਾ ਸਾਡਾ ਪੰਜਾਬ ਦਾ ਸਰਦਾਰ ਗੁਰਦੇਵ ਸਿੰਘ ਜੀ ਗਿੱਲ, ਸਾਨੂੰ ਮਾਣ ਹੈ ਉਹਨਾਂ ਦੇ ਉੱਤੇ। ਸੋ ਸਾਡੀ ਸਮੁੱਚੀ ਟੀਮ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ ਦੀ, ਸਾਡੇ ਵੀਰ ਗੱਜਣ ਸਿੰਘ ਜੀ ਬੈਂਸ ਬੈਠੇ ਆ, ਜਿਹੜੇ ਹਮੇਸ਼ਾ ਹੀ ਇਸ ਟੂਰਨਾਮੈਂਟ ਤੇ ਪਹੁੰਚਦੇ ਆ ਕੈਨੇਡਾ ਤੋਂ। ਸਰਦਾਰ ਮੇਜਰ ਸਿੰਘ ਜੀ ਗਿੱਲ ਸਾਹਿਬ ਸਾਡੇ ਬਜ਼ੁਰਗ, ਸਾਡੀ ਦੁਆਬਾ ਸਪੋਰਟਿੰਗ ਕਲੱਬ ਦੀ ਟੀਮ ਸੰਜੀਵ ਕੁਮਾਰ ਜੀ ਪਚਨੰਗਲ, ਜਗਮੋਹਨ ਸਿੰਘ ਜੀ ਜੱਗੀ ਹਵੇਲੀ, ਪਰਮਜੀਤ ਸਿੰਘ ਪੰਮਾ ਬਾਹਵਾਲ, ਕੁਲਦੀਪ ਸਿੰਘ ਜੀ ਨੰਗਲ ਕਲਾਂ, ਫੌਜੀ ਹਰਵੰਸ ਸਿੰਘ ਜੀ, ਸਾਡੇ ਬੜੇ ਭਾਈ ਸਰਦਾਰ ਦਇਆ ਸਿੰਘ ਜੀ ਮੇਘੋਵਾਲ, ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ, ਭਾਵੇਂ ਉਹ ਪਾਰਟੀ ਦੀ ਗੱਲ ਆ ਤੇ ਭਾਵੇਂ ਉਹ ਖੇਡਾਂ ਦੀ ਗੱਲ ਆ, ਹਮੇਸ਼ਾ ਹੀ ਅੱਗੇ। ਸਰਕਲ ਦੇ ਪ੍ਰਧਾਨ ਵੀ ਸ਼੍ਰੋਮਣੀ ਅਕਾਲੀ ਦਲ ਦੇ ਮਾਹਿਲਪੁਰ ਦੇ ਲੰਮੇ ਸਮੇਂ ਤੋਂ ਬਿਲਕੁਲ ਨਾਲ ਸਾਡੇ ਵੀਰ ਹਰਪ੍ਰੀਤ ਸਿੰਘ ਜੀ ਬੈਂਸ, ਪ੍ਰਧਾਨ ਸੰਤ ਬਾਬਾ ਹਰੀ ਸਿੰਘ ਜੀ ਸਪੋਰਟਸ ਕਲੱਬ ਮਾਹਿਲਪੁਰ ਦੇ ਸੀਨੀਅਰ ਮੀਤ ਪ੍ਰਧਾਨ ਦੁਆਬਾ ਸਪੋਰਟਿੰਗ ਕਲੱਬ ਅਸ਼ੋਕ ਰਾਣਾ ਜੀ ਸਾਬਕਾ ਐਮਸੀ ਮਾਹਿਲਪੁਰ, ਸਾਡਾ ਛੋਟਾ ਵੀਰ ਕੁਲਵਿੰਦਰ ਸਿੰਘ ਮਾਹਿਲਪੁਰੀ ਸਮਾਜ ਸੇਵਾ ਲਈ ਸਮਰਪਿਤ, ਰਵਿੰਦਰਪਾਲ ਸਿੰਘ ਜੀ ਰਾਏ ਸੈਕਟਰੀ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਹਿਲਪੁਰ, ਉਹਨਾਂ ਦੇ ਨਾਲ ਰਾਜਾ ਸਿੰਘ ਬੈਂਸ ਜੀ ਬਾਹੋਵਾਲ ਤੋਂ, ਕਲੱਬ ਦੇ ਖਜ਼ਾਨਚੀ ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਖਾਲਸਾ ਸਕੂਲ ਵੱਲੋਂ, ਨੈਸ਼ਨਲ ਕੋਚ ਜਿਨ੍ਹਾਂ ਇਸ ਸਾਲ ਵੀ ਜੇ ਨੈਸ਼ਨਲ ਦੀ ਟੀਮ ਪੰਜਾਬ ਦੀ ਲੈ ਕੇ ਗਏ ਤੇ ਸਿਲਵਰ ਮੈਡਲ ਲੈ ਕੇ ਆਏ, ਇਹਨਾਂ ਦਾ ਤਕਰੀਬਨ ਜਾਂ ਪੰਜਾਬ ਲਈ ਗੋਲਡ ਮੈਡਲ ਜਾਂ ਸਿਲਵਰ ਮੈਡਲ, ਬਹੁਤ ਵੱਡੀਆਂ ਪ੍ਰਾਪਤੀਆਂ ਸਾਡੇ ਵੀਰ ਦੀਆਂ। ਗੁਰਦੀਪ ਸਿੰਘ ਜੀ ਥਾਪਾ, ਜੋ ਕਿ ਖਾਲਸਾ ਸਕੂਲ ਵੱਡੋਂ ਦੇ ਕੋਚ ਤੇ ਭਾਮ ਤੋਂ। ਮਹਾਰਾਜ ਦੀ ਕਿਰਪਾ ਆ। ਸਰ ਮੋਹਨ ਸਿੰਘ ਜੀ ਬੈਂਸ, ਕਰਨ ਬੈਂਸ, ਸਾਡੀ ਟੀਮ ਤਿਆਰ ਹੋ ਰਹੀ ਹੈ। ਇੱਧਰ ਬੈਠੇ ਆ ਜੀ, ਸਾਡੀ ਨੌਜਵਾਨ ਪਾਰਟੀ ਵੀ ਸਾਰੀ ਬੈਠੀ ਹੈ। ਮੈਂ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਜਲਦੀ ਦੋਨਾਂ ਟੀਮਾਂ ਨੂੰ ਲਾਈਨ ਅਪ ਕਰ ਲਿਓ, ਕਿਉਂਕਿ ਸ਼੍ਰੀ ਅਵਿਨਾਸ਼ ਰਾਏ ਜੀ ਖੰਨਾ ਹੋਰੀ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਹੈ। ਤੇ ਮੈਂ ਜਿਵੇਂ ਗੱਲ ਕਰ ਜੋਗਿੰਦਰਪਾਲ ਜੀ ਸਰਪੰਚ ਸਾਹਿਬ ਕਾਂਗੜ ਤੋਂ ਪਹੁੰਚੇ ਹੋਏ ਆ। ਮੈਂ ਇਹ ਕਹਿੰਦਾ ਜੀ, ਤਕਰੀਬਨ ਇਸ ਲਾਈਨ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਪੰਚ, ਪੰਚ, ਲੰਬੜਦਾਰ, ਸ਼ਹੀਦ ਹਰਵੰਸ ਸਿੰਘ ਜੀ ਦੇ ਪੋਤਰੇ ਹਰਜਿੰਦਰ ਸਿੰਘ, ਉਹ ਵੀ ਇੱਥੋਂ ਗਏ ਆ। ਸਾਡੇ ਵੀਰ ਇਕਬਾਲ ਸਿੰਘ ਜੀ ਜੋ ਕਿ ਸਰਪੰਚ ਰਹੇ ਆ ਸਰਾਹਾ ਖੁਰਦ ਤੋਂ, ਉਹਨਾਂ ਦੇ ਨਾਲ ਜਸਵੀਰ ਸਿੰਘ ਜੀ ਪੰਚ, ਇਹ ਸਾਰੇ ਨਾਲ ਜਾਣਗੇ ਜਦੋਂ ਟੀਮਾਂ ਦੇ ਨਾਲ ਜਾਣ ਪਛਾਣ ਕਰਨੀ ਹੈ। ਸਾਡੀ ਸਮੁੱਚੀ ਟੀਮ।
ਸਤਿਕਾਰਯੋਗ ਦੁਆਬਾ ਸਪੋਰਟਿੰਗ ਕਲੱਬ ਦੇ ਅਹੁਦੇਦਾਰ ਸਾਹਿਬਾਨ, ਪ੍ਰਧਾਨ ਜੀ, ਵੈਸੇ ਤਾਂ ਸਾਰੀ ਗੱਲ ਦਾ ਧੁਰਾ ਤਾਂ ਸਾਡੇ ਖੇੜਾ ਸਾਹਿਬ ਨੇ, ਜਿਨ੍ਹਾਂ ਨੇ ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਛੱਬੀ ਆ ਗਈ ਹੈ। ਲਗਾਤਾਰ ਮੈਂ ਦੇਖਦਾ ਕਿ ਹਰ ਸਾਲ ਇਹਦਾ ਸਤਰ ਜਿਹੜਾ ਹੈ ਉਹ ਵੱਧਦੇ ਰਹਿੰਦਾ। ਤੁਹਾਨੂੰ ਬਹੁਤ ਬਹੁਤ ਖੇੜਾ ਸਾਹਿਬ ਵਧਾਈ, ਤੁਹਾਡੀ ਟੀਮ ਨੂੰ ਸਾਰਾ ਬਹੁਤ ਬਹੁਤ ਵਧਾਈ। ਸਾਡੇ ਅਰਜਨੀ ਵਾੜੀ ਤਾਂ ਗੁਰਦੇਵ ਸਿੰਘ ਜੀ, ਜਦ ਦਾ ਮੈਂ ਆ ਰਿਹਾ, ਮੈਂ ਇਹਨਾਂ ਨੂੰ ਹਰ ਟੂਰਨਾਮੈਂਟ ਜਿਹੜਾ ਹੈ ਉਹ ਦੇਖਦਾ। ਇਹਦਾ ਮਤਲਬ ਇਹਨਾਂ ਦਾ ਲਗਾਵ ਸਹੀ ਮੈਨੇ ਜਿਹੜਾ ਅਵਾਰਡ ਹੈ ਉਹ ਸਰਕਾਰ ਨੇ ਇਸ ਕਰਕੇ ਦੇਖ ਕਿ ਖੇਲ ਤਾਂ ਖੇਲੀ ਹੈ, ਲੇਕਿਨ ਮਨੋਂ ਕਿੰਨੇ ਫੁੱਟਬਾਲ ਨਾਲ ਜੁੜੇ ਹੋਏ ਨੇ, ਇਹ ਸਾਡੇ ਸਾਹਮਣੇ ਐਗਜ਼ਾਮਪਲ ਹੈ। ਤੁਹਾਡੇ ਆਉਣ ਨਾਲ ਗੁਰਦੇਵ ਜੀ ਕੀ ਹੁੰਦਾ, ਜਿਹੜੇ ਬੱਚੇ ਖੇਡਦੇ ਆ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਵੀ ਕਦੀ ਜਿਸ ਮੁਕਾਮ ਤੇ ਤੁਸੀਂ ਪਹੁੰਚੇ ਆ ਉਸ ਮੁਕਾਮ ਤੇ ਪਹੁੰਚ ਸਕਦੇ ਆ। ਤੁਹਾਡੇ ਆਉਣ ਦਾ ਔਰ ਬਾਕੀ ਜਿੰਨੇ ਵੀ ਲੋਕ ਇੱਥੇ ਫੁੱਟਬਾਲ ਦੇ ਪ੍ਰੇਮੀ ਆਏ ਨੇ, ਉਹਨਾਂ ਦੇ ਆਉਣ ਦਾ ਆਸ਼ੀਰਵਾਦ ਦਾ ਇਹੀ ਫਾਇਦਾ ਹੁੰਦਾ ਬੱਚਿਆਂ ਨੂੰ। ਜਿੱਦਾਂ ਹੁਣ ਜੇ ਇੱਥੇ ਮੌਂਟੀ ਇੱਥੋਂ ਗਿਆ ਜਾਂ ਗੌਰਵ ਇੱਥੋਂ ਗਿਆ, ਇਹਦਾ ਮਤਲਬ ਕਿ ਉਹਨਾਂ ਨੇ ਦਿਲ ਨਾਲ ਗੇਮ ਖੇਲੀ ਆ ਔਰ ਤੁਸੀਂ ਸਭ ਲੋਕਾਂ ਨੇ ਸਹਿਯੋਗ ਦਿੱਤਾ, ਤੇ ਸਾਡੇ ਵਾਸਤੇ ਮਾਣ ਦੀ ਗੱਲ ਹੈ। ਮੈਂ ਇੱਕ ਵਾਰੀ ਫਿਰ ਉਹਨਾਂ ਬੱਚਿਆਂ ਨੂੰ ਜਿੱਥੇ ਵੀ ਬੈਠੇ ਨੇ, ਜਿੱਥੇ ਵੀ ਖੇਡ ਰਹੇ ਨੇ, ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ, ਤੁਹਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ ਕਿ ਉਹ ਅੱਛੀ ਗੇਮ ਦਿਖਾਉਣ, ਸਾਡੇ ਨਗਰ ਦਾ, ਸਾਡੇ ਇਲਾਕੇ ਦਾ ਮਾਣ ਜਿਹੜਾ ਹੈ ਉਹ ਵਧਾਉਣ। ਤੇ ਮੈਂ ਇੱਕ ਵਾਰੀ ਫਿਰ ਅੱਜ ਦੇ ਟੂਰਨਾਮੈਂਟ ਦੀ ਬਹੁਤ ਬਹੁਤ ਵਧਾਈ ਦਿੰਦਾ। ਔਰ ਕੱਲ੍ਹ ਬਹੁਤ ਵੱਡਾ ਦਿਹਾੜਾ, ਪਰਸੋਂ ਨੂੰ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਵੀ ਹੈ। ਕੱਲ੍ਹ ਸ਼ੋਭਾ ਯਾਤਰਾ ਵੀ ਬਹੁਤ ਨਿਕਲਣੀ ਹੈ, ਇਸ ਕਰਕੇ ਮੈਂ ਮਾਫੀ ਚਾਹਾਂਗਾ, ਫਿਰ ਵੀ ਕੋਸ਼ਿਸ਼ ਕਰੂੰਗਾ। ਮੈਂ ਜੋ ਅੱਜ ਤੱਕ ਦੇਖਿਆ ਕਿ ਕੋਸ਼ਿਸ਼ ਕਰੂੰਗਾ ਕਿ ਫਾਈਨਲ ਦੇ ਮੈਚ ਦੇ ਵਿੱਚ ਮੈਂ ਆ ਕੇ ਥੋੜ੍ਹਾ ਜਿਹਾ ਟਾਈਮ ਜਿਹੜਾ ਅੱਜ ਮੈਂ ਕੱਢਿਆ ਜ਼ਰੂਰ ਕੱਢਿਆ, ਕਿ ਮੈਨੂੰ ਵੀ ਸ਼ੌਕ ਹੈ ਕਿ ਗਰਾਊਂਡ ਜਿਹੜੀ ਤੁਸੀਂ ਕਿੰਨੀ ਵੈਲ ਮੇਨਟੇਨ ਗਰਾਊਂਡ ਹੈ। ਕਿਉਂ ਗੁਰਦੇਵ ਜੀ, ਇੱਦਾਂ ਦੀਆਂ ਗਰਾਊਂਡਾਂ ਦੇਖਣੀਆਂ ਵੀ ਬਹੁਤ ਮੁਸ਼ਕਲ ਨਾਲ ਮਿਲਦੀਆਂ। ਇਹ ਤੁਹਾਡੀ ਜਿਹੜੀ ਮਿਹਨਤ ਹੈ ਉਸ ਦਾ ਸਦਕਾ ਹੈ। ਔਰ ਇੱਕ ਵਾਰੀ ਫਿਰ ਮੈਂ ਦੋਵੇਂ ਟੀਮਾਂ ਜਿਹੜੀਆਂ ਮੈਚ ਥੋੜ੍ਹਾ ਜਿਹਾ ਦੇਖਿਆ ਸੀ ਐਫ ਦਾ ਔਰ ਸੀ ਆਰ ਪੀ ਐਫ ਦਾ, ਬਹੁਤ ਜੀ ਜਾਨ ਨਾਲ ਖਿਡਾਰੀਆਂ ਨੇ ਮਿਹਨਤ ਕੀਤੀ ਹੈ। ਹੁਣ ਵੀ ਜਿਹੜੀਆਂ ਪਿੰਡ ਦੀਆਂ ਸਾਡੀਆਂ ਦੋਨੇ ਟੀਮਾਂ ਆ, ਭਗਤੂਪੁਰ ਤੇ ਖੇੜਾ, ਤੁਹਾਡੇ ਪਿੰਡ, ਠੀਕ ਹੈ ਨਾ, ਆਪਣੀ ਪਿੰਡ ਦੀ ਗਰਾਊਂਡ ਦਾ ਕੁਝ ਲਾਭ ਹੁੰਦਾ, ਲੇਕਿਨ ਭਗਤੂਪੁਰ ਦੇ ਲਈ ਹੱਲਾਸ਼ੇਰੀ ਦੇਣ ਲਈ ਸਾਡੇ ਸੰਜੀਵ ਜੀ ਆਏ ਹੋਏ ਨੇ ਸੰਜੀਵ, ਤੇ ਤੁਹਾਨੂੰ ਪੂਰੀ ਹੱਲਾਸ਼ੇਰੀ ਮਿਲੇਗੀ। ਤਾਂ ਇੱਕ ਅੱਛੀ ਗੇਮ ਦਿਖਾਣੀ ਹੈ ਤਾਂ ਕਿ ਲੋਕ ਤੁਹਾਨੂੰ ਯਾਦ ਰੱਖਣ ਕਿ ਮੁੰਡੇ ਜਿਹੜੇ ਸੀ ਬਹੁਤ ਅੱਛੀ ਤਰ੍ਹਾਂ ਖੇਲੇ। ਤੁਹਾਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਵਧਾਈਆਂ ਤੇ ਅੱਛੀ ਅੱਛੀ ਗੇਮ ਦੇਖਣ ਦਾ ਇੰਤਜ਼ਾਰ ਅਸੀਂ ਕਰ ਰਹੇ ਹਾਂ। ਮੈਂ ਬਾਕੀ ਗੱਲ ਕਾਰਵਾਈ ਲਈ ਖੇੜਾ ਸਾਹਿਬ ਨੂੰ ਬੇਨਤੀ ਕਰਾਂ।